T20 World Cup ਲਈ Shubman Gill ਨੂੰ ਟੀਮ ਇੰਡੀਆ ਵਿੱਚ ਜਗ੍ਹਾ ਨਹੀਂ ਮਿਲੀ। ਇਸ ਦੇ ਬਾਅਦ ਲਗਾਤਾਰ ਅਟਕਲਾਂ ਲਗਾਈਆਂ ਜਾ ਰਹੀਆਂ ਨੇ। ਹਾਲਾਂਕਿ Shubman Gill ਨੂੰ ਰਿਜ਼ਰਵ ਪਲੇਅਰ ਵਜੋਂ ਚੁਣਿਆ ਗਿਆ ਹੈ, ਲਿਹਾਜ਼ਾ ਉਹ ਭਾਰਤੀ ਟੀਮ ਨਾਲ ਅਮਰੀਕਾ ਗਏ, ਪਰ ਸਟੇਡੀਅਮ ਵਿੱਚ ਭਾਰਤੀ ਖਿਡਾਰੀਆਂ ਨੂੰ ਸਪੋਰਟ ਕਰਦੇ ਨਜ਼ਰ ਨਹੀਂ ਆਏ। ਜਦੋਂ ਕਿ Shubman Gill ਤੋਂ ਇਲਾਵਾ ਹੋਰ ਰਿਜ਼ਰਵ ਪਲੇਅਰ ਰਿੰਕੂ ਸਿੰਘ, ਅਵੇਸ਼ ਖਾਨ ਤੇ ਖਲੀਲ ਅਹਿਮਦ ਨਿਊਯਾਰਕ ਵਿੱਚ ਭਾਰਤ ਪਾਕਿਸਤਾਨ ਮੈਚ ਦੌਰਾਨ ਭਾਰਤੀ ਟੀਮ ਦਾ ਹੌਸਲਾ ਵਧਾਉਂਦੇ ਦਿਖੇ। ਰਿਪੋਰਟ ਮੁਤਾਬਕ ਭਾਰਤ ਦੇ ਲੀਗ ਮੈਚਾਂ ਦੇ ਬਾਅਦ Shubman Gill ਤੇ ਅਵੇਸ਼ ਖਾਨ ਭਾਰਤ ਪਰਤ ਜਾਣਗੇ। ਦਰਅਸਲ ਦੋਵੇਂ ਖਿਡਾਰੀਆਂ ਨੂੰ ਰਿਪਲੇਸਮੈਂਟ ਵਜੋਂ ਰੱਖਿਆ ਗਿਆ ਸੀ, ਪਰ Shubman Gill ਨਾਲ ਜੁੜੀ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ। ਅਜਿਹਾ ਕਿਹਾ ਜਾ ਰਿਹਾ ਹੈ ਕਿ Shubman Gill ਨੂੰ ਅਨੁਸ਼ਾਸਨਹੀਣਤਾ ਦੀ ਵਜ੍ਹਾ ਤੋਂ ਵਾਪਸ ਭਾਰਤ ਭੇਜਿਆ ਜਾ ਰਿਹਾ ਹੈ। ਨਾਲ ਹੀ ਖਬਰ ਹੈ ਕਿ Shubman Gill ਭਾਰਤੀ ਟੀਮ ਨੂੰ ਸਪੋਰਟ ਕਰਨ ਦੀ ਬਜਾਏ ਆਪਣੇ ਸਾਈਡ ਬਿਜ਼ਨਸ ਵਿੱਚ ਬਿਜ਼ੀ ਸੀ। ਇਸ ਤੋਂ ਇਲਾਵਾ ਮੰਨਿਆ ਜਾ ਰਿਹਾ ਹੈ ਕਿ ਭਾਰਤੀ ਕਪਤਾਨ ਰੋਹਿਤ ਸ਼ਰਮਾ ਤੇ Shubman Gill ਦੇ ਵਿੱਚ ਰਿਸ਼ਤੇ ਵਿੱਚ ਦਰਾਰ ਆ ਗਈ ਹੈ। ਦਰਅਸਲ Shubman Gill ਨੇ ਇੰਸਟਾਗ੍ਰਾਮ ਤੇ ਭਾਰਤੀ ਕਪਤਾਨ ਰੋਹਿਤ ਸ਼ਰਮਾ ਨੂੰ ਅਨਫੋਲੋ ਕਰ ਦਿੱਤਾ ਹੈ, ਜਿਸ ਦੇ ਬਾਅਦ ਫੈਨਸ ਦਾ ਕਹਿਣਾ ਹੈ ਕਿ ਰੋਹਿਤ ਸ਼ਰਮਾ ਤੇ Shubman Gill ਦੇ ਵਿੱਚ ਸਭ ਕੁਝ ਠੀਕ ਨਹੀਂ ਹੈ। ਪਿਛਲੇ ਦਿਨੀ ਵਨਡੇ ਵਰਲਡ ਕੱਪ ਵਿੱਚ ਭਾਰਤ ਲਈ Shubman Gill ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ। ਨਾਲ ਹੀ IPL ਵਿੱਚ Shubman Gill ਨੇ ਬਹੁਤ ਦੌੜਾਂ ਬਣਾਈਆਂ, ਪਰ T20 World Cup ਲਈ ਭਾਰਤ ਦੀ ਮੁੱਖ ਟੀਮ ਵਿੱਚ ਜਗ੍ਹਾ ਬਣਾਉਣ ਵਿੱਚ ਅਸਫਲ ਰਹੇ। ਹਾਲਾਂਕਿ T20 World Cup ਲਈ ਭਾਰਤੀ ਟੀਮ ਨਾਲ Shubman Gill America reserve player ਵਜੋਂ ਜ਼ਰੂਰ ਗਏ ਨੇ।